Audio Jungle. Audio Jungle.
Sarhad A Punjab news channel ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਰਵਿੰਦਰ ਸਿੰਘ ਭਾਟੀਆ। ਪਿਛਲੇ ਦਿਨੀਂ ਖਾਲੜਾ ਵਿਖੇ ਗੋਲੀ ਲੱਗਣ ਕਾਰਨ ਕਤਲ ਹੋਏ ਨੌਜਵਾਨ ਦੇ ਮਾਪਿਆਂ ਨੇ ਘੇਰਿਆ ਥਾਣਾ। ਗੋਲੀ ਲੱਗਣ ਵਾਲੀ ਬੰਦੂਕ ਇੱਕ ਸਿਆਸੀ ਆਗੂ ਦੀ ਹੋਣ ਦੇ ਲਗਾਏ ਗੰਭੀਰ ਦੋਸ਼। ਪੁਲਿਸ ਨੇ ਜਾਂਚ ਜਾਰੀ ਹੋਣ ਦੀ ਗੱਲ ਆਖੀ। ਪਿਛਲੇ ਦਿਨੀਂ ਪਿੰਡ ਖਾਲੜਾ ਵਿਖੇ ਵਿਦੇਸ਼ ਗਏ ਕਿਸੇ ਨੌਜਵਾਨ ਦੀ ਖੁਸ਼ੀ ਵਿੱਚ ਪਰਿਵਾਰ ਵੱਲੋਂ ਰੱਖੀ ਗਈ ਪਾਰਟੀ ਵਿੱਚ ਸ਼ਾਮਲ ਹੋਣ ਲਈ ਆਏ ਸਨ ਨੌਜਵਾਨ ਨਿਸ਼ਾਨ ਸਿੰਘ, ਜਿਸ ਦਾ ਗੋਲੀ ਲੱਗਣ ਕਾਰਨ ਕਤਲ ਹੋ ਗਿਆ ਸੀ। ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਹਾਂਜੀ, ਮੈਂ ਨਿਸ਼ਾਨ ਦੀ ਮੰਮੀ ਆ, ਨਾਮ ਮੇਰਾ ਬੇਅੰਤ ਕੌਰ ਆ।
ਕੀ ਨਾਂ ਤੁਹਾਡਾ? ਕੀ ਮਾਮਲਾ? ਤੁਸੀਂ ਅੱਧੀ ਰਾਤ ਥਾਣੇ?
ਮਾਮਲਾ ਮੇਰਾ ਮੇਰਾ ਬੱਚਾ ਬੱਚਾ ਨੌਜਵਾਨ ਮਾਰ ਕੇ ਸੁੱਟਤਾ ਹੈ, ਮੈਨੂੰ ਕੋਈ ਇਨਸਾਫ ਹੀ ਨਹੀਂ ਮਿਲਣ ਡਈ। ਮੈਂ ਸੜਕਾਂ ਦੇ ਉੱਤੇ ਧੱਕੇ ਖਾਣ ਡਈ ਆ।
ਇਹ ਜਿਹੜਾ ਬੇਟਾ ਤੁਹਾਡਾ ਨਿਸ਼ਾਨ ਸਿੰਘ ਕਿੱਥੇ ਮਾਰਿਆ ਸੀ ਤੇ ਕਿੰਨਾ ਮਾਰਿਆ?
ਇਹ ਖਾਲੜੇ ਪਿੰਡ ਦੇ ਵਿੱਚ ਮਾਰਿਆ, ਥਾਣੇ ਦੇ ਲਾਗੇ ਪਿੰਡ ਵਾ ਜਿਹੜਾ। ਤੇ ਮੇਰਾ ਬੱਚਾ ਰਾਤ ਨ- ਨ- ਲਿਆਏ ਆ ਪਾਰਟੀ ਵਗੈਰਾ ਕਰਕੇ, ਤੇ ਮੈਨੂੰ ਨਹੀਂ ਸੀ ਪਤਾ ਮੇਰੇ ਬੱਚੇ ਨਾਲ ਧੋਖਾ ਕਰ ਦੇਣਾ। ਮੈਂ ਅੱਗੇ ਹੀ ਬੜੀ ਦੁਖੀ ਹਾਂ ਇਸ ਬੱਚੇ ਦੇ ਉੱਤੇ ਮੈਂ ਜ਼ਿੰਦਗੀ ਕੱਟੀ ਆ, ਪਰ ਮੇਰਾ ਸਾਰੇ ਸ਼ਹਿਰ ਨੂੰ ਪਤਾ ਮੈਂ ਤੂੰ ਹੀ ਤੂੰ ਹੀ ਕਰਦੇ, ਪਰ ਐਸਐਚਓ ਨੂੰ ਕੋਈ ਜੂੰ ਸਰਕ ਨਹੀਂ ਰਹੀ ਵੀ ਇਹ ਬੱਚੇ ਦੀ ਮਾਂ ਦਾ ਮੈਂ ਦਰਦ ਸੁਣ ਲਾ। ਸੜਕ ਤੇ ਬੈਠੀ ਰਾਤ, ਮੈਂ ਮੂਰਖ ਥੋੜੀ ਆ, ਮੈਂ ਆਪਣੇ ਸੜਕ ਦੇ ਉੱਤੇ ਰਾਤ ਤੜਕੇ ਖਾਣ ਡਈ ਆ। ਇੱਕ ਮੈਂ ਸਿਰੋਂ ਨੰਗੀ ਜਨਾਨੀ ਤੇ ਮੈਂ ਸੜਕ ਦੇ ਉੱਤੇ ਇਨਸਾਫ ਮੰਗਣ ਡਈ, ਮੈਨੂੰ ਕੋਈ ਨਹੀਂ ਮਿਲਣ ਦਿਆ।
ਜਿਹੜਾ ਨਿਸ਼ਾਨ ਸਿੰਘ ਦਾ ਕਤਲ ਹੋਇਆ, ਉਹਦਾ ਪਰਚਾ ਤੇ ਦਰਜ ਹੋ ਗਿਆ।
ਪਰਚਾ ਦਰਜ ਹੋਇਆ ਏ, ਮੁਲਜ਼ਮ ਬੋਲਣ ਡਏ ਜਿਹੜੇ ਅੰਦਰ ਬੱਚੇ ਬੈਠੇ ਹੋਏ ਆ ਵੀ ਸਾਨੂੰ ਰਾਜ ਸਿੰਘ ਪ੍ਰਧਾਨ ਦੀ ਰਫਲ ਆ, ਉਹਦੇ ਨਾਲ ਨਿਸ਼ਾਨ ਸਿੰਘ ਦੀ ਮੌਤ ਹੋਈ ਆ।
ਹੂੰ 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 ਹੂੰ
ਕਿਉਂ ਨਹੀਂ ਸਾਨੂੰ ਇਨਸਾਫੀ ਦੇਣ ਦੇ ਐਸਐਚਓ?
ਅਸਲ 'ਚ ਜਿਹੜੀ ਰਫਲ ਨਾਲ ਕਤਲ ਹੋਇਆ, ਰਫਲ ਨਹੀਂ ਪਾਈ ਗਈ, ਅਲੱਗ ਪਾਈ ਗਈ।
ਰਫਲ ਨਹੀਂ ਪਾਈ ਗਈ, ਸਾਨੂੰ ਕੋਈ ਇਨਸਾਫੀ ਨਹੀਂ ਦੇਣ ਡਿਆ, ਕਿਉਂ ਨਹੀਂ ਬਾਹਰ ਆਉਣ ਦਿਆ?
ਪ੍ਰਸ਼ਾਸਨ ਨਾਲ ਤੁਹਾਡੀ ਗੱਲਬਾਤ ਹੋਈ ਇੱਥੇ?
ਐ ਹਾਂਜੀ,
ਪ੍ਰਸ਼ਾਸਨ ਨਾਲ ਗੱਲਬਾਤ ਹੋਈ ਇੱਥੇ ਅਫਸਰਾਂ ਕਿਸੇ ਨਾਲ?
ਗੱਲਬਾਤ ਸੁਣਦੇ ਕੋਈ ਨਹੀਂ ਜੀ, ਸੁਣਦੇ ਨੇ ਮੈਂ ਰਾਤ ਤੱਕ ਖਾਵਾਂ ਇੱਥੇ ਆਣ ਕੇ। ਹੁਣ ਸੁਣੇ ਮੇਰੀ ਵੀ ਕੌਣ ਬੈਠੀ ਜਨਾਨੀ ਆਣ ਕੇ, ਮੂਰਖ ਮੈਂ।
ਕੀ ਮੰਗ ਕਰਦੇ ਤੁਸੀਂ?
ਮੈਂ ਮੰਗ ਇਹੋ ਕਰਦੀ ਮੇਰੇ ਪੁੱਤ ਦਾ ਮੁੱਲ ਪਾਇਆ ਜਾਵੇ, ਮੈਨੂੰ ਜਿਹੜੀ ਜਾਇਜ਼ ਜਾਇਜ਼ ਇਨਸਾਫੀ ਮਿਲ ਜੇ। ਜੋ ਮ- ਬਿਆਨ ਆਉਣ ਦੇ ਬੱਚਿਆਂ ਦੇ, ਉਹ ਰਫਲ ਪਵੇ ਉੱਤੇ, ਮੇਰੇ ਬੱਚੇ ਦਾ ਮੁੱਲ ਪੈ ਜੇ।
ਕਿ ਕਿਹੋ ਜਿਹਾ ਤੁਸੀਂ ਇਨਸਾਫ ਚਾਹੁੰਦੇ ਜੀ? ਕਿੱਦਾਂ ਦਾ ਕੁਝ ਨਾ ਕੁਝ ਮਤਲਬ ਅਹ, ਕੀ ਇਨਸਾਫ ਚਾਹੁੰਦੇ ਜੀ?
ਇਨਸਾਫ ਇਹੋ ਚਾਹੁੰਦੇ ਆ ਭਾਜੀ, ਮੇਰਾ ਬੱਚਾ ਜਿਹੜਾ ਨਜਾਇਜ਼ ਮਾਰਿਆ ਗਿਆ ਹੈ, ਸਾਧੂ ਲੋਕ ਮੇਰਾ ਬੱਚਾ, ਇਹਨਾਂ ਦੀ ਇਨਸਾਫੀ ਇਹ ਆ ਵੀ ਮੇਰੇ ਜੋ ਅੰਦਰੋਂ ਮ- ਫੜੇ ਹੋਏ ਬੰਦੇ ਬਿਆਨ ਦੇਣ ਡਏ ਆ ਵੀ ਰਾਜ ਪ੍ਰਧਾਨ ਦੀ ਰਫਲ ਆ।
ਕੋ ਬਣੇ ਜਾਂਦਾ ਕਰੋ ਨਾ ਫਿਰ।
ਇਹ ਜਿਹੜਾ ਐਸਐਚਓ, ਮੈਂ ਉਹਨੂੰ ਮਾਫ, ਪਰਸੋਂ ਵੀ ਮੈਂ ਆਈ ਆ ਇਸ ਵੇਲੇ, ਮੈਂ ਪਰਸੋਂ ਵੀ ਹੱਥ ਜੋੜ ਕੇ ਗਈ ਮੇਰੇ ਬੱਚੇ ਦਾ ਮੁੱਲ ਪਾ ਦੀ, ਉਹਨਾਂ ਕੋਈ ਮੇਰੀ ਸੁਣਵਾਈ ਨਹੀਂ ਸੁਣੀ।
ਨਹੀਂ ਗੱਲ ਸੁਣੀ ਸਾਡੀ।
ਹੁਣ ਵੇ ਇਸ ਟਾਈਮ ਤੇ ਵੇਖ ਲਓ ਤੁਸੀਂ, ਇਸ ਟਾਈਮ ਤੇ ਵੇਖ ਲਓ, ਘਰ ਮੈਂ ਆਪਣੇ ਬੱਚੇ ਦਾ ਪਾਠ ਧਰਿਆ ਹੈ, ਮੈਨੂੰ ਇੰਨਾ ਹੁਕਮ ਨਹੀਂ ਹੈਗਾ ਵੀ ਮੈਂ ਘਰ ਆਪਣੇ ਬੱਚੇ ਦੇ ਉੱਤੇ ਬੈਠ ਜਾ।
ਉਹਦਾ ਜਾਂ ਤੀਰ ਇੱਥੇ ਕਰਦੇ ਜੀ।
ਮੈਂ ਇਸ ਟਾਈਮ ਦੇ ਧੱਕੇ ਖਾਣ ਡਈ ਸੜਕ ਦੇ ਉੱਤੇ ਬੈਠੀ, ਉਹਨੂੰ ਕੋਈ ਨਹੀਂ ਨਾ ਐਸਐਚਓ ਨੇ ਮੈਂ ਦਰਦ ਸੁਣ ਲਿਆ ਇਸ ਮਾਂ ਦਾ।
ਯਾਨੀ ਕਿ ਤੁਹਾਡਾ ਮੁੱਖ ਮੰਤਵ ਇਹੀ ਆ ਕਿ ਜਿਸ ਬੰਦੇ ਦੇ ਨਾਂ ਤੇ ਬੰਦੂਕ ਲਾਇਸੈਂਸ ਦਰਜ ਆ, ਉਸ ਬੰਦੇ ਤੇ ਪਰਚਾ ਹੋਵੇ।
ਹਾਂਜੀ ਹਾਂਜੀ ਹਾਂ ਹਾਂਜੀ, ਉਹ ਨਾਲ ਹੋਣਾ ਚਾਹੀਦਾ। ਇਹ ਰਾਈਫਲ ਕਿਉਂ ਦਿੱਤੀ ਗਈ? ਕਾਹਦੇ ਵਾਸਤੇ ਦਿੱਤੀ ਉਹਨੇ? ਉਹਨੇ ਮਾਰਨ ਵਾਸਤੇ ਦਿੱਤੀ? ਕੌਣ ਦਿੰਦਾ ਜੋ ਰਫਲ? ਆਪਣਾ ਲਾਇਸੈਂਸੀ ਹਥਿਆਰ ਕਿਸੇ ਨੂੰ ਦਿੱਤਾ ਜਾਂਦਾ?
ਕੋਈ ਮਤਲਬ ਦੁਸ਼ਮਣੀ ਟਾਈਪ ਨਿਸ਼ਾਨ ਸਿੰਘ ਦੀ ਜਾਂ ਕੋਈ ਪੁਰਾਣੀ ਜਾਂ ਨਵੀਂ ਕੋਈ ਦੁਸ਼ਮਣੀ ਹੋਵੇ ਮਾਰਨ ਵਾਲਿਆਂ ਨਾਲ ਜਾਂ ਰਫਲ ਦੇਣ ਵਾਲਿਆਂ ਨਾਲ ਕੋਈ ਹੈ ਜੀ?
ਹੈਗੀ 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 ਹੈਗੀ।
ਚੱਲਦੀ ਸੀ, ਨਿੱਕੀ ਮੋਟੀ ਚੱਲਦੀ ਸੀ। ਅੱਜ ਉਹਨਾਂ ਵੱਡੀ ਬਣਾ ਕੇ ਮੇਰੇ ਬੱਚੇ ਤੇ ਰੱਖਤੀ ਆ। ਇਹਨਾਂ ਐ ਨਹੀਂ ਵੇਖਿਆ ਵੀ ਇਸ ਮਾਂ ਦਾ ਦਰਦ ਕਿਸ ਤਰ੍ਹਾਂ ਬੱਚੇ ਪਾਲੂਗੀ ਇਹ, ਕਿਸ ਤਰ੍ਹਾਂ ਇਹਨੇ ਨਿਸ਼ਾਨ ਸਿੰਘ ਪਾਲਿਆ, ਹੁਣ ਅੱਗੇ ਕਿਸ ਤਰ੍ਹਾਂ ਚੱਲੂਗੀ ਆਪਣੇ ਬੱਚੇ ਪਾਲਣ ਵਾਸਤੇ।
ਕਿਹੋ ਜਿਹੀ ਦੁਸ਼ਮਣੀ, ਕੋਈ ਦੱਸ ਸਕਦੇ ਜੇ?
ਹਾਂਜੀ,
ਦੁਸ਼ਮਣੀ ਕਿਸ ਮਾਮਲੇ ਨੂੰ ਲੈ ਕੇ, ਕੋਈ ਜ਼ਮੀਨ ਜਾਇਦਾਦ ਦੀ ਸੀ ਜਾਂ
ਸਾਡੇ ਵੋਟਾਂ ਵੋਟਾਂ ਦੇ ਝਗੜਾ ਹੈ ਸਾਡਾ।
ਜ਼ਮੀਨ ਦਾ ਪਾਰਟੀ ਬਗੈਰ ਸੀ, ਪਾਰਟੀ ਬਗੈਰ ਸੀ, ਪਾਰਟੀ ਬਾਜੀ ਦੇ ਕੰਮ ਜਿਹੜੇ
ਆਂਦੇ ਆਓ ਅੱਗੇ ਉਹਨੇ ਸਾਡੇ ਪਰਚੇ ਨਜਾਇਜ਼ ਅੱਗੇ ਵੀ ਕਰਾਇਆ ਤਿੰਨ ਸੌ ਸੱਤ ਦੇ ਪਰਚੇ ਦੋ ਹਜ਼ਾਰ ਸਤਾਰਾਂ ਚ ਮਿਸਲ ਕੱਢ ਲਓ। ਸਾਡੇ ਚੌਂ ਪਿਓ ਪੁੱਤਾਂ ਦੇ ਗੋਲੀਆਂ ਮਾਰ ਕੇ ਰਾਜ ਸਿੰਘ ਪ੍ਰਧਾਨ ਦੇ ਪਰਚੇ ਕਰਾਏ ਆ। ਦੋ ਹਜ਼ਾਰ ਸਤਾਰਾਂ ਚ ਥਾਣੇ ਖੇਮਕਰਨ ਮਿਸਲ ਕੱਢ ਲਓ, ਤਿੰਨ ਸੌ ਸੱਤ ਦੇ ਆਪ ਦੀਆਂ ਰਫਲਾਂ ਨਾਲ ਮਾਰ ਮਾਰ ਗੋਲੀਆਂ ਇਹਨੇ ਪਰਚੇ ਕਰਾਏ ਸਾਡੇ।
ਯਾਨੀ ਕਿ ਇਸ ਨਿਸ਼ਾਨ ਸਿੰਘ ਦੇ ਵੀ ਪਰਚਾ ਹੋਇਆ ਉਦੋਂ?
ਉਹ ਨਿਸ਼ਾਨ ਸਿੰਘ ਦਾ ਪਰਚਾ ਆਇਆ, ਨਿਸ਼ਾਨ ਸਿੰਘ ਦਾ ਪਰਚਾ ਆਇਆ, ਮੇਰੇ ਮੁੰਡੇ ਦੋਵਾਂ ਦਾ ਆਇਆ, ਮੇਰਾ ਆਇਆ, ਜਸਪਾਲ ਦਾ, ਜਗਰਾਜ ਦਾ, ਨਿਸ਼ਾਨ ਦਾ, ਰੂਪ ਸਿੰਘ ਦਾ ਪਰਚਾ ਤਿੰਨ ਸੌ ਸੱਤ ਦਾ ਥਾਣੇ ਖੇਮਕਰਨ ਕੱਟਿਆ,
ਹੋਇਆ ਸੀ।
ਯਾਨੀ ਕਿ ਤੁਹਾਡਾ ਕਹਿਣ ਦਾ ਭਾਵ ਆ ਕਿ ਜਿਹੜਾ ਮੁੱਖ ਰੂਪ 'ਚ ਇਹ ਕਤਲ ਹੋਇਆ ਆ, ਇਹ ਉਸੇ ਪੁਰਾਣੀ ਰੰਜਿਸ਼ ਨੂੰ ਲੈ ਕੇ।
ਉਸੇ ਪੁਰਾਣੀ ਰਚੇ 'ਚ ਹੋਇਆ।
ਹਾਂਜੀ ਭਾਜੀ, ਕੀ ਨਾਮ ਆ ਆਪਣਾ ਤੇ ਇਸ ਟਾਈਮ ਤੁਸੀਂ ਖਾਲੜਾ ਥਾਣਾ ਦੇ ਅਗਾੜੀ ਖੜੇ ਜੇ, ਕੀ ਮਸਲਾ ਸਾਰਾ?
ਇਹ ਜੀ ਮੇਰਾ ਪੁੱਤ ਨੌ ਵਜੇ ਘਰੋਂ ਲਿਆਂਦਾ ਸੀ ਤੇ ਦਸ ਵੱਜ ਕੇ ਪੰਜ ਮਿੰਟਾਂ ਤੇ ਫੋਨ ਗਿਆ ਰਾਜਨ ਦਾ ਵੀ ਤੇਰਾ ਪੁੱਤ ਮਾਰਤਾ ਏ।
ਕੀ ਨਾਮ ਸੀ ਜਿਹੜਾ ਮੁੰਡਾ ਮਾਰਿਆ ਹੈ?
ਮੇਰਾ ਪੁੱਤ ਨਿਸ਼ਾਨ ਸਿੰਘ ਸੀ ਮੇਰਾ ਭਤੀਜਾ, ਤੇ ਮੈਨੂੰ ਉਹਨਾਂ ਫੋਨ ਕਰਤਾ ਵੀ ਤੇਰਾ ਪੁੱਤ ਮਾਰਤਾ ਏ।
ਹਾਂਜੀ।
ਉਦੋਂ ਗੱਡੀਆਂ ਕੱਢ ਕੇ ਭਜਾ ਲਈਆਂ ਨੇ, ਆਣ ਕੇ ਬੂਹੇ ਕੋਈ ਇਹਨਾਂ ਦੇ ਚੁੱਕ ਕੇ ਲਗਾਏ ਆ, ਮਾਰ ਕੇ ਸੁੱਟ ਗਏ ਆ।
ਕਿੰਨਾਂ ਦੇ ਬੂਹੇ ਅੱਗੋਂ ਤੇ ਕਿਹੜੇ ਪਿੰਡੋਂ?
ਆਹ ਖਾਲੜੇ ਪਿੰਡੋਂ ਨਾਲ ਹੀ ਮੈਂ ਥਾਣੇ ਦੇ ਨਾਲ ਘਰ ਆ, ਜਿਹਨਾਂ ਦੇ ਚੁੱਕ ਕੇ ਲਗਾਏ ਬੂਹੇ ਦੇਖੋ, ਮਾਰ ਕੇ ਚਲੇ ਗਏ ਆ, ਮਾਰ ਕੇ ਚਲੇ ਗਏ ਆ।
ਅੱਛਾ ਜੀ।
ਉਸ ਤੋਂ ਬਾਅਦ ਮੁੜ ਕੇ ਅਸੀਂ ਸਕੌੜਾ ਹਸਪਤਾਲ ਲੈ ਗਏ ਆ, ਉਹਨੇ ਆਖਿਆ ਮੌਕੇ ਤੇ ਪੂਰਾ ਹੋ ਗਿਆ, ਇਹ ਨਹੀਂ ਜੇਗਾ। ਹੁਣ ਸਾਡਾ ਇਨਸਾਫ਼ ਸਾਨੂੰ ਤੇ ਮਿਲਦੀ ਆ। ਜਿਹੜੇ ਬੰਦੇ ਨੇ ਮਾਰਿਆ ਮੇਰਾ ਪੁੱਤ, ਉਹ ਆਂਦੇ ਰਫਲ ਰਾਜ ਪ੍ਰਧਾਨ ਦੀ ਆ। ਜੇ ਸੱਚੋ ਰਫਲ ਹੋਰ ਕੋਈ ਪਾਉਂਦਾ ਹੈ ਤੇ ਸਾਡੀ ਕੋਈ ਇਨਸਾਫੀ ਨਹੀਂ ਗੀ, ਅਸੀਂ ਫਾਹ ਲੈ ਕੇ ਥਾਣੇ ਦੇ ਬੂਹੇ ਅੱਗੇ ਮਰਾਂਗੇ ਇੱਥੇ।
ਇਸ ਟਾਈਮ ਜਿਹੜੇ ਤੁਸੀਂ ਅੱਧੀ ਰਾਤ ਆਏ ਜੇ, ਰਫਲ ਦਾ ਮਸਲਾ, ਰਫਲ ਹੋਰ ਪਾਈ ਗਈ ਹੈ?
ਹਾਂਜੀ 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 ਰਫਲ ਕਰਕੇ ਆਏ, ਕਾਨੂੰਨ ਨਹੀਂ ਸੀ ਆਉਣਾ।
ਰਫਲ ਕਿਹਨਾਂ ਦੀ ਆ ਜਿਹੜੇ
ਰਫਲ ਰਫਲ ਰਾਜ ਸਿੰਘ ਪੱਤੂ ਪਿੰਡ ਖੇਮਕਰਨ ਉਹਦੀ ਰਫਲ ਆ।
ਤੁਹਾਨੂੰ ਕਿੰਨੇ ਇਹ ਗੱਲ ਐਕਸਪਲੇਨ ਕੀਤੀ ਆ ਵੀ ਉਹਨਾਂ ਦੀ ਗੱਲ ਹੈ?
ਉਹਨਾਂ ਜਿਨ੍ਹਾਂ ਨੇ ਮੇਰਾ ਪੁੱਤ ਮਾਰਿਆ ਉਹਨਾਂ ਨੇ ਆਖਿਆ ਏ, ਉਹਨਾਂ ਨੇ ਆਖਿਆ ਵੀ ਹਾਂ ਜੀ ਆਪ ਕਹਿ ਰਹੇ ਜੀ, ਮੀਡੀਆ 'ਚ ਵੀ ਆਊਗਾ, ਆਪ ਕਹਿ ਰਹੇ ਆ।
ਉਹ ਆਪ ਕਹਿ ਰਹੇ ਮੂੰਹ?
ਫਿਰ ਐਸਐਚਓ ਦੋ ਸੌ ਬੰਦਾ ਬੂਹੇ ਕੇ ਥਾਣੇ ਅੱਗੇ ਆ, ਐਸਐਚਓ ਕਹਿੰਦਾ ਮੈਂ ਜਾਓ ਨਿਕਲ ਜਾਓ ਇੱਥੋਂ, ਇੱਥੇ ਕੀ ਲੈਣਾ ਜੀ। ਇਹਨੇ ਪੈਸੇ ਖਾਧੇ ਆ, ਸਾਡਾ ਰੱਦੂ ਬਦੂ ਕੇਸ ਕਰਦਾ ਹੈ, ਅਸੀਂ ਮਰਨਾ ਸਾਨੂੰ ਮਨਜ਼ੂਰ ਆ, ਅਸੀਂ ਇਹ ਨੀ ਕੰਮ ਹੋਣ ਦੇਣਾ।
ਕਿੰਨੇ ਐਸਐਚਓ ਨੇ ਕਿੰਨਾਂ ਕੋਲੋਂ ਪੈਸੇ ਖਾਧੇ ਆ?
ਐਸਐਚਓ।
ਇੱਥੇ ਰਾਜ ਪ੍ਰਧਾਨ ਨੇ ਪੈਸੇ ਦਿੱਤੇ ਆ। ਪਿੰਡ ਜਾ ਕੇ ਕਹਿੰਦੇ ਸਾਡਾ ਕੀ ਕਰ ਲਿਆ ਨੇ, ਅਸੀਂ ਤਾਂ ਇਹ ਰਫਲ ਦੇਤੀ ਹੈ, ਸਾਡਾ ਕੀ ਕਰ ਲਿਆ ਨੇ। ਤਾਂ ਅਸੀਂ ਭੱਜੇ ਨਹੀਂ ਤੇ ਅਸੀਂ ਨਹੀਂ ਭੱਜਣਾ।
ਕੀ ਮੰਗ ਕਰਦੇ ਤੁਸੀਂ?
ਅਸੀਂ ਮੰਗ ਇਹ ਕਰਦੇ ਆ ਵੀ ਰਫਲ ਜਿਹੜੀ ਆ ਰਾਜ ਸਿੰਘ ਪ੍ਰਧਾਨ ਦੀ ਪਊ ਤੇ ਸਾਨੂੰ ਇਨਸਾਫ਼ੀ ਮਿਲਣੀ, ਨਹੀਂ ਤੇ ਸਾਨੂੰ ਇਨਸਾਫ਼ੀ ਨਹੀਂ ਮਿਲਣੀ।
ਠੀਕ ਹੈ ਜੀ, ਠੀਕ।
ਸਾਡਾ ਬੱਚਾ ਵਾ, ਅਸੀਂ ਪਾਲਿਆ ਪਲੋਸਿਆ, ਲੋਰੀਆਂ ਨੂੰ ਤਿਆਰ ਕੀਤਾ, ਅੱਜ ਉਸ ਇਸ ਦੁਨੀਆ ਤੇ ਨਾ ਰਵੇ, ਬਹੁਤ ਦੁਖਦਾਈ ਘਟਨਾ ਵਾ। ਪਰ ਅਸੀਂ ਇਸ ਗੱਲ ਦਾ ਇਨਸਾਫ ਚਾਹੁੰਦੇ ਹਾਂ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ ਸਰ ਜੀ, ਪੱਤਰਕਾਰ ਪਿਸ਼ੌਰਾ ਸਿੰਘ ਪੰਨੂ ਬੇਨਤੀ ਕਰਦਾ ਜੀ, ground report T V news India channel ਤੋਂ।
ਹਾਂਜੀ।
ਸਰ, ਬੇ- ਬੇਨਤੀ ਹੈ ਕਿ ਪਿਛਲੇ ਦਿਨੀ ਇੱਕ ਨੌਜਵਾਨ ਦਾ ਮਰਡਰ ਹੋਇਆ ਸੀਗਾ ਖਾਲੜਾ ਵਿਖੇ, ਜੋ ਪ੍ਰੋਪਰਲੀ ਬਿਲੋਂਗ ਕਰਦਾ ਸੀਗਾ ਖੇਮਕਰਨ ਨੂੰ।
ਹਾਂਜੀ।
ਹਾਂ ਸਰ, ਉਸ ਦੇ ਸਬੰਧ ਦੇ ਵਿੱਚ ਜਿਹੜਾ ਇਹ ਅਹ, ਨੌਜਵਾਨ ਦਾ ਮਰਡਰ ਹੋਇਆ ਵਾ, ਉਹਦੇ ਪਰਿਵਾਰਕ ਮੈਂਬਰਾਂ ਦਾ ਦੋਸ਼ ਹੈ ਕਿ ਜਿਹੜਾ ਆਪਣਾ ਹੈਗਾ ਵਾ ਫਾਇਰ ਆਰਮ ਹੈ ਜਿਹੜਾ, ਉਹ ਜਿ- ਜਿਸ ਦੀ ਵਰਤੋਂ ਕੀਤੀ ਗਈ ਹੈ, ਉਹ ਜਿਹੜਾ ਵਾ ਉਹ ਕਿਸੇ ਉੱਥੋਂ ਦੇ ਸਿਆਸੀ ਅਸਰ ਰਸੂਖ ਵਾਲੇ ਵਿਅਕਤੀ ਦਾ ਵਾ, ਉਹਨਾਂ ਬੰਦਿਆਂ ਦਾ ਨਹੀਂ ਆ, ਤੇ ਇਸ ਕਰਕੇ ਉਸ ਬੰਦੇ ਨੂੰ ਜਿਹੜਾ ਵਾ ਐਫ ਆਈ ਆਰ ਦੇ ਵਿੱਚ ਨਾਮਜ਼ਦ ਨਹੀਂ ਕੀਤਾ ਜਾ ਰਿਹਾ ਤੇ ਉਹਨਾਂ ਨੇ ਧਰਨਾ ਵੀ ਦਿੱਤਾ ਸੀ। ਇਸ ਸੰਬੰਧੀ ਤੁਹਾਡਾ ਪੱਖ ਜਾਣਨਾ, ਤੁਸੀਂ ਕੀ ਕਹਿਣਾ ਚਾਹੁੰਦੇ ਸਰ?
ਉਹਦੇ 'ਚ ਵੇਖੋ ਵੀਰ, ਇਨਵੈਸਟੀਗੇਸ਼ਨ ਚੱਲਣ ਡਈ ਹੈ ਸਾਡੀ।
ਹਾਂਜੀ।
ਜੋ ਵੀ ਇਨਵੈਸਟੀਗੇਸ਼ਨ, ਜਿਹਦੇ ਵੀ ਖਿਲਾਫ ਸਬੂਤ ਆਉਣਗੇ, ਸਾਰਿਆਂ ਨੂੰ ਦੋਸ਼ੀ ਬਣਾਵਾਂਗੇ, ਠੀਕ ਹੈ?
ਠੀਕ ਹੈ ਸਰ ਜੀ।
ਇਨਵੈਸਟੀਗੇਸ਼ਨ ਪ੍ਰੋਪਰ ਇਹਦੀ ਚੱਲ ਰਹੀ ਹੈ ਸਾਰੇ ਕੇਸ ਦੀ।
ਸਰ, ਹੁਣ ਤੱਕ ਕਿੰਨੇ ਪ੍ਰੋਪਰਲੀ ਬੰਦੇ ਜਿਹੜੇ ਆ ਉਹ ਬਾਈ ਨੇਮ ਨਾਮਜ਼ਦ ਕੀਤੇ ਜਾਏ?
ਇਹਦੇ 'ਚ ਮੈਂ ਅਜੇ ਕੁਝ ਨਹੀਂ ਦੱਸ ਸਕਦਾ।
ਜੀ।
ਅਜੇ ਸਾਰੀ ਇਨਵੈਸਟੀਗੇਸ਼ਨ ਚੱਲ ਰਹੀ, ਤੁਸੀਂ ਐਸਐਚਓ ਨਾਲ ਗੱਲ ਕਰ ਲਓ, ਐਸਐਚਓ ਇਨਵੈਸਟੀਗੇਟ ਕਰ ਰਿਹਾ ਕੇਸ ਨੂੰ, ਐਸਐਚਓ ਖਾਲੜਾ।
ਠੀਕ ਹੈ। ਠੀਕ ਹੈ ਸਰ ਜੀ, ਧੰਨਵਾਦ।
Audio Jungle. Audio Jungle.